ਜਿਹੜੇ ਭੁੱਖੇ ਮਰ ਰਹੇ ਆ, ਉਹ ਇਹਦੇ ਜਹਾਜ਼ ਤੇ ਦੰਦੀਆਂ ਥੋੜੀ ਵੱਢ ਲੈਣਗੇ। ਜਿਨ੍ਹਾਂ ਦੇ ਬਾਲਿਆਂ ਵਾਲੀਆਂ ਛੱਤਾਂ, ਉਹ ਸਰਕਾਰ ਪਹਿਲਾਂ ਹੀ, ਇਹ ਪੰਜਾਬ ਦੀ ਸਰਕਾਰ ਡਰਾਮਾ ਕਰ ਚੁੱਕੀ ਹੈ, ਪਰ ਅਜੇ ਤੱਕ ਕਿਸੇ ਦੇ ਖਾਤੇ 'ਚ ਧੇਲਾ ਨਹੀਂ ਪਿਆ। ਇਹ ਜ਼ਮੀਨ ਮਜ਼ਦੂਰਾਂ ਨੂੰ, ਯਾਨੀ ਉਹਦਾ ਜ਼ਮੀਨ ਦਾ ਤੀਜਾ ਹਿੱਸਾ ਜਿਹੜਾ, ਉਹ ਮਜ਼ਦੂਰਾਂ ਵਾਸਤੇ ਰਾਖਵਾਂ ਕੀਤਾ ਜਾਵੇ, ਉਹ ਮਜ਼ਦੂਰਾਂ ਨੂੰ ਦਿੱਤਾ ਜਾਵੇ ਘੱਟ ਰੇਟ ਦੇ ਉੱਤੇ। ਯਾਨੀ ਉਹ ਜ਼ਮੀਨਾਂ ਦੇ ਉੱਤੇ ਭਗਵੰਤ ਮਾਨ ਨੇ ਇਸ਼ਤਿਹਾਰ ਕੱਢ ਦਿੱਤਾ ਕਿ ਉਹ ਜ਼ਮੀਨਾਂ ਵੇਚਣੀਆਂ। ਤੇ ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਕੰਮੀਆਂ ਦੇ ਵਿਹੜੇ ਦਾ ਸੂਰਜ ਦੱਸਦਾ ਸੀਗਾ, ਅਸੀਂ ਸਮਝਦੇ ਹਾਂ ਕਿ ਕੰਮੀਆਂ ਦੇ ਵਿਹੜੇ ਦਾ ਸੂਰਜ ਨਹੀਂ ਹੈ, ਇਹ ਕੰਮੀਆਂ ਦੇ ਵਿਹੜਿਆਂ 'ਚ ਹੋਣ ਵਾਲੇ ਹਨੇਰੇ ਦਾ, ਯਾਨੀ ਉਹਦਾ ਇੱਕ ਤਰ੍ਹਾਂ ਨਾਲ ਕਾਰਨ ਬਣਿਆ ਹੋਇਆ ਹੈ। ਨਰੇਗਾ ਦੇ ਉੱਤੇ ਕੰਮ ਕਰਨ ਵਾਲੇ ਸਾਡੇ ਭੈਣ ਭਰਾ ਹੈ, ਉਹਨਾਂ ਦੇ ਕੰਮਾਂ ਦੇ ਉੱਤੇ ਕੱਟ ਲਾ ਦਿੱਤਾ ਗਿਆ ਹੈ। ਜਿਹੜੇ ਜਿਹੜੇ ਪ੍ਰੋਜੈਕਟ, ਜਿਹੜੀਆਂ ਜਿਹੜੀਆਂ ਜਗ੍ਹਾ ਉਹ ਨਰੇਗਾ ਦੇ ਕੰਮ ਚ ਆਉਂਦੀਆਂ ਸੀ, ਉਹ ਬੰਦ ਕਰ ਦਿੱਤੀਆਂ ਗਈਆਂ। ਤੇ ਫੌਰੀ ਆਪਾਂ ਇਸ ਪ੍ਰੋਗਰਾਮ ਨੂੰ ਪਰਸੋਂ ਹੀ ਜਾਣੀ ਕਾਲ ਦਿੱਤੀ ਹੈ, ਕਿਹਾ ਫੋਨਾਂ ਤੇ ਸੱਦੇ ਲਾਏ ਆ ਵੀ ਸਾਥੀਓ ਆਓ, ਆਪਾਂ ਮੰਗ ਪੱਤਰ ਦੇਣੇ ਆ। ਇਸ ਕਰਕੇ ਜਾਣੀ ਹਾਲਤ ਇਹ ਹੈ ਕਿ ਲੋਕ ਲੋਕਾਂ ਦੀ ਬਾਂਹ ਫੜ ਰਹੇ ਆ, ਲੋਕ ਲੋਕਾਂ ਦੀ ਜਾਨਾਂ ਦੀ, ਉਹਨਾਂ ਦੇ ਮਾਲ ਦੀ, ਉਹਨਾਂ ਦੀਆਂ ਜ਼ਮੀਨਾਂ ਦੀ, ਉਹਨਾਂ ਦੇ ਘਰਾਂ ਦੀ ਰੱਖਿਆ ਕਰ ਰਹੇ ਆ। ਪਰ ਇਹ ਸਰਕਾਰ ਜਿਹੜੀ ਆਪਣੇ ਆਪ ਨੂੰ ਕਹਿੰਦੀ ਸੀ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਲੋਕਾਂ ਦੀ ਬਾਂਹ ਫੜਨ ਵਾਲੇ ਆ, ਅਸੀਂ ਤੁਹਾਡੇ ਵਾਰੇ ਨਿਆਰੇ ਕਰ ਦਾਂਗੇ, ਵੱਡੇ ਬਦਲਾਅ ਲੈ ਕੇ ਆਉਣ ਲੱਗੇ ਆ, ਤਾਂ ਜਾਣੀ ਉਹ ਬਿਲਕੁਲ ਗੈਰ ਹਾਜ਼ਰ ਹੈ। ਇਸ ਕਰਕੇ ਜਾਣੀ ਇਹ ਡਰਾਮਾ ਕੀਤਾ ਜਾ ਰਿਹਾ ਕਿ ਮੈਂ ਮੁੱਖ ਮੰਤਰੀ ਆ, ਲਓ ਤੁਹਾਨੂੰ ਜਹਾਜ਼ ਦੇਤਾ, ਮੈਂ ਗੱਡੀ ਤੇ ਚਲਾ ਜਾਂਦਾ। ਜਾਣੀ ਆਹ ਉਹਦੇ ਜੋ ਸੋਸ਼ਲ ਮੀਡੀਆ ਦੇ ਉੱਤੇ ਦਿਸ ਰਿਹਾ, ਜਾਣੀ ਆਹ ਬੋਲੀ ਹੈ ਭਗਵੰਤ ਮਾਨ ਦੀ। ਹੁਣ ਜਿਹੜੇ ਲੋਕ ਹੜ੍ਹਾਂ ਤੋਂ ਪੀੜਤ ਆ, ਜਿਹੜੇ ਭੁੱਖੇ ਮਰ ਰਹੇ ਆ, ਉਹ ਇਹਦੇ ਜਹਾਜ਼ ਤੇ ਦੰਦੀਆਂ ਥੋੜੀ ਵੱਢ ਲੈਣਗੇ। ਇਸ ਕਰਕੇ ਜਾਣੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਸੌਰੀ, ਪੰਜਾਬ ਦੇ ਅੰਦਰ ਜੋ ਸਾਂਝਾ ਮਜ਼ਦੂਰ ਜਥੇਬੰਦੀਆਂ ਦਾ ਮੋਰਚਾ ਬਣਿਆ ਹੋਇਆ ਹੈ, ਉਹਨਾਂ ਜਥੇਬੰਦੀਆਂ ਨੇ ਇਹ ਪ੍ਰੋਗਰਾਮ ਰੱਖੇ ਹੋਏ ਆ ਕਿ ਇੱਥੋਂ ਦੇ ਡੀਸੀ ਦਫ਼ਤਰਾਂ ਰਾਹੀਂ ਜਾਣੀ ਮੰਗ ਪੱਤਰ ਦਿੱਤੇ ਜਾਣ, ਇੱਥੋਂ ਦੇ ਪ੍ਰਧਾਨ ਮੰਤਰੀ ਦੇ ਨਾਂ, ਇੱਥੋਂ ਦੇ ਮੁੱਖ ਮੰਤਰੀ ਦੇ ਨਾਂ, ਕਿ ਜਿਹੜੇ ਪਰਿਵਾਰ ਆਪਣੇ ਜੀਅ ਗਵਾ ਚੁੱਕੇ ਐ, ਉਹਨਾਂ ਦੇ ਘਰ-ਬਾਰ ਢਹਿ ਗਏ ਐ, ਜਾਣੀ ਉਹਨਾਂ ਨੂੰ 25 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਇਸੇ ਤਰ੍ਹਾਂ ਹੀ ਜਿਨ੍ਹਾਂ ਦੇ ਬਾਲਿਆਂ ਵਾਲੀਆਂ ਛੱਤਾਂ, ਉਹ ਸਰਕਾਰ ਪਹਿਲਾਂ ਹੀ, ਇਹ ਪੰਜਾਬ ਦੀ ਸਰਕਾਰ ਡਰਾਮਾ ਕਰ ਚੁੱਕੀ ਹੈ, ਪਰ ਅਜੇ ਤੱਕ ਕਿਸੇ ਦੇ ਖਾਤੇ 'ਚ ਧੇਲਾ ਨਹੀਂ ਪਿਆ। ਆਹ ਮੁਕਤਸਰ ਵਾਲਿਆਂ ਨੇ ਬੀਡੀਓ ਘੇਰਿਆ, ਉਹ ਬੀਡੀਪੀਓ ਨੂੰ ਘੇਰ ਕੇ ਪੈਸੇ ਪਵਾਏ ਐ। ਜਾਣੀ ਉੱਥੇ ਕਹਿੰਦੇ ਕਿ ਪਹਿਲਾਂ ਡਿੰਪੀ ਦੇ ਕੋਲੇ ਜਾਓ, ਉਹ ਡਿੰਪੀ ਦੇ ਪੀਏ ਦਾ ਫੋਨ ਆਊਗਾ, ਫੇਰ ਤੁਹਾਡੇ ਖਾਤਿਆਂ 'ਚ ਪੈਸੇ ਪਾਏ ਜਾਣਗੇ। ਜਾਣੀ ਆਹ ਹਾਲਤ ਹੈ। ਇਸੇ ਤਰ੍ਹਾਂ ਕਿ ਜਿਨ੍ਹਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਪ੍ਰਤੀ ਇੱਕ ਪਸ਼ੂ ਦੇ ਹਿਸਾਬ ਨਾਲ 1 ਲੱਖ ਰੁਪਈਆ ਮੁਆਵਜ਼ਾ ਦੇਵੇ ਸਰਕਾਰ। ਇਸੇ ਤਰ੍ਹਾਂ ਹੀ ਜਾਣੀ ਜਿਸ ਤਰ੍ਹਾਂ ਦਾ ਨੁਕਸਾਨ ਹੋਇਆ ਹੈ, 100% ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ ਹੈ। ਪਰ ਅਜੇ ਤੱਕ ਭਗਵੰਤ ਮਾਨ ਦੇ ਦੰਦਲ ਪਈ ਹੋਈ ਹੈ। ਇਹਨਾਂ ਦੀ ਉਹ ਸਰਕਾਰ ਜਿਹੜੀ ਆਪਣੇ ਆਪ ਨੂੰ ਕਹਿੰਦੀ ਆ ਕਿ ਅਸੀਂ ਭਗਤ ਸਿੰਘ ਦੇ ਉਸ ਪਿੰਡ ਦੀ ਮਿੱਟੀ ਦੀ ਸਹੁੰ ਖਾ ਕੇ ਆਏ ਆ, ਉੱਥੇ ਸਹੁੰ ਖਾ ਕੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਸਹੁੰ ਚੱਕੀ ਆ। ਅਸਲ 'ਚ ਸਹੁੰ ਖਾ ਕੇ ਆਏ ਆ ਇਹ ਕਿ ਕਾਰਪੋਰੇਟ ਘਰਾਣਿਆਂ ਦੀ ਸੇਵਾ ਕਰਨੀ ਹੈ, ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਨੂੰ ਲੁਟਾਉਣਾ, ਇੱਥੋਂ ਦੇ ਮਾਲ ਖਜ਼ਾਨੇ ਆ ਜਿਹੜੇ ਉਹ ਵੇਚਣੇ ਆ। ਇਸ ਕਰਕੇ ਭਗਵੰਤ ਮਾਨ ਦਾ ਬਿਆਨ ਆਇਆ ਹੋਇਆ ਕਿ ਪਹਿਲਾਂ ਇੱਥੇ ਲੈਂਡ ਪੂਲਿੰਗ ਦਾ ਜਿਹੜਾ ਉਹ ਕਾਨੂੰਨ ਲੈ ਕੇ ਆਏ ਆ ਕਿ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਉਪਜਾਊ ਜ਼ਮੀਨ ਪੂਲ ਕੀਤੀ ਜਾਣੀ ਆ, ਜਿਹਦੇ ਚੋਂ ਲੋਕਾਂ ਨੂੰ ਮਾੜਾ ਮੋਟਾ ਰੁਜ਼ਗਾਰ ਮਿਲਦਾ, ਉਹ ਵੀ ਖੋਹ ਲਿਆ ਜਾਣਾ। ਉਹ ਕਿਸਾਨਾਂ ਤੇ ਮਜ਼ਦੂਰਾਂ ਨੇ ਵੱਡੀ ਪੱਧਰ ਦੇ ਉੱਤੇ ਜਾਣੀ ਇਹਨਾਂ ਦੀਆਂ ਨਾਸਾਂ 'ਚ ਦਮ ਕਰਕੇ ਵਾਪਸ ਕਰਾਇਆ। ਤੇ ਹੁਣ ਭਰਾਵੋ, ਜਿਨ੍ਹਾਂ ਜ਼ਮੀਨਾਂ ਦੇ ਉੱਤੇ ਤੁਸੀਂ ਗੱਲ ਕਰਦੇ ਹੋ ਕਿ ਸਾਨੂੰ ਪਲਾਟ ਦਿੱਤੇ ਜਾਣ, ਜਿਨ੍ਹਾਂ ਜ਼ਮੀਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਇਹ ਸਰਕਾਰੀ ਜ਼ਮੀਨ ਹੈ, ਇਹ ਜ਼ਮੀਨ ਮਜ਼ਦੂਰਾਂ ਨੂੰ, ਜਾਣੀ ਉਹਦਾ ਜ਼ਮੀਨ ਦਾ ਤੀਜਾ ਹਿੱਸਾ ਜਿਹੜਾ ਉਹ ਮਜ਼ਦੂਰਾਂ ਵਾਸਤੇ ਰਾਖਵਾਂ ਕੀਤਾ ਜਾਵੇ, ਉਹ ਮਜ਼ਦੂਰਾਂ ਨੂੰ ਦਿੱਤਾ ਜਾਵੇ ਘੱਟ ਰੇਟ ਦੇ ਉੱਤੇ, ਜਾਣੀ ਉਹ ਜ਼ਮੀਨਾਂ ਦੇ ਉੱਤੇ ਭਗਵੰਤ ਮਾਨ ਨੇ ਇਸ਼ਤਿਹਾਰ ਕੱਢ ਦਿੱਤਾ ਕਿ ਉਹ ਜ਼ਮੀਨਾਂ ਵੇਚਣੀਆਂ। ਇਸ ਕਰਕੇ ਨੰਗਪੁਣਾ ਜ਼ਾਹਰ ਹੋ ਰਿਹਾ ਪੰਜਾਬ ਦੀ ਸਰਕਾਰ ਦਾ ਤੇ ਸੈਂਟਰ ਦੀ ਸਰਕਾਰ ਦਾ। ਇਹਨਾਂ ਦੇ ਅੰਕੜੇ ਕਹਿੰਦੇ ਆ ਕਿ 16,000 ਕਰੋੜ ਰੁਪਈਏ ਦਾ ਜਾਣੀ ਇੱਥੇ ਨੁਕਸਾਨ ਹੋ ਗਿਆ ਹੜ੍ਹਾਂ ਦੇ ਨਾਲ, ਪਿੰਡਾਂ ਦੇ ਪਿੰਡ ਉੱਜੜ ਗਏ ਆ, ਜਾਣੀ ਲੋਕਾਂ ਦੇ ਸਾਧਨ, ਟਰੈਕਟਰ, ਮੋਟਰਸਾਈਕਲ, ਗੱਡੀਆਂ ਰੇਤੇ 'ਚ ਨੱਪੀਆਂ ਗਈਆਂ ਤੇ ਇੱਥੋਂ ਦਾ ਪ੍ਰਧਾਨ ਮੰਤਰੀ ਜਾਣੀ 600 ਕਰੋੜ ਰੁਪਏ ਦਾ ਮਤਲਬ ਇੱਥੇ ਦੇ ਕੇ ਜਾਂਦਾ ਹੈਗਾ ਜਿਹੜਾ ਪੈਕੇਜ। ਇਸ ਕਰਕੇ ਜਾਣੀ ਐਡੇ ਐਡੇ ਵੱਡੇ ਫਰਕ ਹੈ, ਜਦੋਂ ਕਾਰਪੋਰੇਟ ਘਰਾਣਿਆਂ ਨੂੰ ਦੇਣਾ, ਜਦੋਂ ਇੱਥੇ ਅੰਬਾਨੀਆਂ ਤੇ ਅਡਾਨੀਆਂ ਨੂੰ ਲੁਟਾਉਣਾ, ਜਦੋਂ ਇੱਥੇ ਮੰਦਾਤਾ ਵਰਗਿਆਂ ਨੂੰ ਦੇਣਾ, ਉਦੋਂ ਬਿਨਾਂ ਮੰਗਿਆਂ ਜਾਣੀ ਸਭ ਕੁਝ ਟੈਕਸਾਂ ਦੀਆਂ ਛੋਟਾਂ ਦੇ ਕੇ, ਉਹਨਾਂ ਦੇ ਜਿਹੜੇ ਕਰਜ਼ੇ ਮਾਫ ਕਰਕੇ ਉਹ ਸਾਰਾ ਕੁਝ ਦੇ ਦੇਣਾ। ਪਰ ਦੂਜੇ ਪਾਸੇ ਲੋਕ ਜਾਣੀ ਪਾਣੀ ਦੇ ਅੰਦਰ, ਪਾਣੀ ਦਾ ਕਹਿਰ ਝੱਲਦੇ ਹੋਏ ਉਹ ਪਰਿਵਾਰਾਂ ਦੇ ਪਰਿਵਾਰ ਗਵਾ ਕੇ ਚਲੇ ਗਏ ਆ। ਇਸ ਕਰਕੇ ਨਾ ਢੁਕਵਾਂ ਮੁਆਵਜ਼ਾ ਇੱਥੋਂ ਦੀ ਪੰਜਾਬ ਦੀ ਸਰਕਾਰ ਦੇ ਰਹੀ ਹੈ, ਨਾ ਸੈਂਟਰ ਦੀ ਸਰਕਾਰ ਦੇ ਰਹੀ ਹੈ। ਇਸ ਵਾਸਤੇ ਭਰਾਵੋ, ਜਿਵੇਂ ਲੋਕ ਲੋਕਾਂ ਦੀ ਬਾਂਹ ਬਣ ਕੇ ਖੜ੍ਹੇ ਹੈ, ਇਸੇ ਤਰ੍ਹਾਂ ਹੀ ਜਾਣੀ ਆਉਣ ਵਾਲੇ ਦਿਨਾਂ ਦੇ ਅੰਦਰ ਇੱਥੇ ਵੱਡੇ ਦਸਤ ਪੰਜੇ ਪੈਣੇ ਆ, ਕਿਉਂਕਿ ਇੱਥੇ ਕਦੇ ਭਾਰਤਮਾਲਾ ਪ੍ਰੋਜੈਕਟ ਰਾਹੀਂ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਨੱਪੀਆਂ ਜਾ ਰਹੀਆਂ, ਤੇ ਜਦੋਂ ਉਹਨਾਂ ਜ਼ਮੀਨਾਂ ਨੂੰ ਜਾਣੀ ਬਚਾਉਣ ਦੀ ਗੱਲ ਆਉਂਦੀ ਹੈ, ਉਦੋਂ ਆਗੂਆਂ ਦੀਆਂ ਲਿਸਟਾਂ ਬਣਾਈਆਂ ਜਾਂਦੀਆਂ, ਉਦੋਂ ਬਲਾਕਾਂ ਤੱਕ ਲਿਸਟਾਂ ਬਣਾਈਆਂ ਜਾਂਦੀਆਂ, ਉਦੋਂ ਉਹਨਾਂ ਦੇ ਸੰਦਾਂ ਸਾਧਨਾਂ ਦੀਆਂ ਲਿਸਟਾਂ ਬਣਾਈਆਂ ਜਾਂਦੀਆਂ। ਇਸ ਕਰਕੇ ਇਸ ਤਰ੍ਹਾਂ ਦੀਆਂ ਦਬਸ਼ਾਂ ਪਾਉਣ ਤੇ ਸਰਕਾਰ ਲੱਗੀ ਹੋਈ ਹੈ। ਇਸ ਵਾਸਤੇ ਭਰਾਵੋ, ਇਹ ਮੁਆਵਜ਼ੇ ਆ ਜਿਹੜੇ, ਇਹ ਠੀਕ ਹੈ, ਆਪਾਂ ਫੌਰੀ ਪ੍ਰੋਗਰਾਮ ਦਿੱਤਾ ਹੈ, ਆਪਣਾ 2-3 ਦਿਨਾਂ ਦੇ ਵਿੱਚ ਹੀ ਪ੍ਰੋਗਰਾਮ ਆਇਆ ਹੈ। ਅਗਰ ਜੇ ਇੱਥੋਂ ਦੀਆਂ ਸਰਕਾਰਾਂ ਕੁਛ ਨਹੀਂ ਕਰਦੀਆਂ, ਤਾਂ ਜਿੱਥੇ ਪਹਿਲਾਂ ਹੀ ਇਹ ਘਿਰੀਆਂ ਹੋਈਆਂ, ਜਿੱਥੇ ਪਹਿਲਾਂ ਹੀ ਲੋਕਾਂ ਦੇ ਮਸਲੇ ਹੱਲ ਨਹੀਂ ਕਰ ਰਹੀਆਂ, ਇਹ ਮਸਲਾ ਵੀ ਇੱਕ ਉਹਦੇ ਨਾਲ ਹੀ ਰਲ ਜਾਣਾ ਹੈਗਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਅੰਦਰ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਵੀ ਜਾਣੀ ਕਹਿ ਰਹੀਆਂ ਕਿ ਜਿੱਡਾ ਵੱਡਾ ਉੱਥੇ ਨੁਕਸਾਨ ਹੋ ਗਿਆ ਹੈ, ਜਿੰਨੇ ਵੱਡੇ ਜੀਆਂ ਦਾ ਨੁਕਸਾਨ ਹੋ ਗਿਆ ਹੈ, ਜਿਸ ਤਰ੍ਹਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਹੈ, ਜਿਸ ਤਰ੍ਹਾਂ ਫਸਲਾਂ ਦਾ ਨੁਕਸਾਨ ਹੋ ਗਿਆ, ਤਾਂ ਉਸੇ ਤਰ੍ਹਾਂ ਹੀ ਜਾਣੀ ਓਡੇ ਵੱਡੇ ਮੁਆਵਜ਼ੇ ਲੈਣ ਦੀ ਲੋੜ ਆ ਤੇ ਇਹ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਲਿਆ ਜਾਣਾ। ਇਸ ਕਰਕੇ ਮਿੰਨਤਾਂ ਨਾਲ ਨਹੀਂ ਦੇਣਾ ਹੈਗਾ ਇਹਨਾਂ ਨੇ। ਇਸ ਤੋਂ ਅਗਲੀ ਗੱਲ ਕਿ ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਕੰਮੀਆਂ ਦੇ ਵਿਹੜੇ ਦਾ ਸੂਰਜ ਦੱਸਦਾ ਸੀਗਾ, ਅਸੀਂ ਸਮਝਦੇ ਹਾਂ ਕਿ ਕੰਮੀਆਂ ਦੇ ਵਿਹੜੇ ਦਾ ਸੂਰਜ ਨਹੀਂ ਹੈ, ਇਹ ਕੰਮੀਆਂ ਦੇ ਵਿਹੜਿਆਂ 'ਚ ਹੋਣ ਵਾਲੇ ਹਨੇਰੇ ਦਾ ਜਾਣੀ ਉਹਦਾ ਇੱਕ ਤਰ੍ਹਾਂ ਨਾਲ ਕਾਰਨ ਬਣਿਆ ਹੋਇਆ ਹੈ। ਕਿਉਂਕਿ ਜਦੋਂ ਇੱਥੇ ਪੈਕੇਜ ਦਾ ਐਲਾਨ ਕੀਤਾ ਹੈ, ਭਾਵੇਂ ਉਹ ਬਹੁਤ ਛੋਟੀ ਗੱਲ ਹੈ, ਕੋਈ ਕਿਸਾਨਾਂ ਦੀਆਂ ਝੋਲੀਆਂ ਨਹੀਂ ਭਰੀਆਂ, ਬਹੁਤ ਛੋਟੀ ਗੱਲ ਹੈ ਜਿਹੜੀ ਦਿੱਤੀ ਉਹਨੇ, ਪਰ ਇਹਦੇ ਬਾਵਜੂਦ ਜਾਣੀ ਮਜ਼ਦੂਰਾਂ ਦੀ ਗੱਲ ਦੇ ਉੱਤੇ ਦੰਦਲ ਪੈ ਗਈ ਆ ਭਗਵੰਤ ਮਾਨ ਦੇ। ਇਸ ਕਰਕੇ ਉਹਦੀ ਉਹ ਬਾਚੀ ਪੱਟਣ ਵਾਸਤੇ, ਉਹਦੀ ਉਹ ਦੰਦਲ ਖੋਲ੍ਹਣ ਵਾਸਤੇ ਜਾਣੀ ਸਾਡੇ ਮਜ਼ਦੂਰਾਂ ਨੂੰ ਹੋਰ ਵੱਡੀ ਤਿਆਰੀ ਕਰਨ ਦੀ ਲੋੜ ਹੈਗੀ ਹੈ। ਇਸ ਕਰਕੇ ਭਰਾਵੋ, ਤੁਸੀਂ ਆਏ ਹੋ ਪੰਜ ਪੰਜ ਚਾਰ ਚਾਰ ਜਣੇ, ਅਗਰ ਇਹ ਜਿਹੜਾ ਸਰਕਾਰ ਹੈ ਨਹੀਂ ਬੋਲਦੀ ਇਸ ਮਾਮਲੇ ਦੇ ਉੱਤੇ, ਤਾਂ ਇਸ ਮਾਮਲੇ ਤੇ ਵੱਡੇ ਇਕੱਠ ਕਰਨੇ ਪੈਣੇ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਇੱਥੋਂ ਦੇ ਡੀਸੀਆਂ ਰਾਹੀਂ ਇਹ ਸੁਣਾਉਣੀ ਕਰਨ ਵਾਸਤੇ ਆਏ ਆ, ਤੇ ਨਾਲ ਹੀ ਇਹ ਸੁਣਾਉਣੀ ਵੀ ਆ ਕਿ ਇੱਥੋਂ ਦੇ ਲੋਕਲ ਮਸਲੇ ਆ ਜਿਹੜੇ, ਜਾਣੀ ਪੰਜਾਬ ਸਰਕਾਰ ਤੇ ਸੈਂਟਰ ਦੀ ਸਰਕਾਰ, ਜਿੱਥੇ ਪਹਿਲਾਂ ਹੀ ਰੁਜ਼ਗਾਰ ਦਾ ਇੱਕ ਬਹੁਤ ਵੱਡੀ ਔੜ ਲੱਗੀ ਹੋਈ ਹੈ, ਰੁਜ਼ਗਾਰ ਦਾ ਕਾਲ ਪਿਆ ਹੋਇਆ ਹੈ, ਲੋਕਾਂ ਦੇ ਚੁੱਲ੍ਹੇ ਨਹੀਂ ਤਪਦੇ ਹੈਗੇ, ਤਾਂ ਉੱਥੇ ਹੀ ਮਤਲਬ ਜਿਹੜੇ ਨਰੇਗਾ ਦੇ ਉੱਤੇ ਕੰਮ ਕਰਨ ਵਾਲੇ ਸਾਡੇ ਭੈਣ ਭਰਾ ਹੈ, ਉਹਨਾਂ ਦੇ ਕੰਮਾਂ ਦੇ ਉੱਤੇ ਕੱਟ ਲਾ ਦਿੱਤਾ ਗਿਆ ਹੈ। ਜਿਹੜੇ ਜਿਹੜੇ ਪ੍ਰੋਜੈਕਟ ਜਿਹੜੀਆਂ ਜਿਹੜੀਆਂ ਜਗ੍ਹਾ ਉਹ ਨਰੇਗਾ ਦੇ ਕੰਮ ਚ ਆਉਂਦੀਆਂ ਸੀ, ਉਹ ਬੰਦ ਕਰ ਦਿੱਤੀਆਂ ਗਈਆਂ। ਇਸ ਕਰਕੇ ਜਾਣੀ ਇੱਕ ਪਾਸੇ ਸਰਕਾਰ ਨਾਲ ਟੱਕਰ ਹੈ ਤੇ ਦੂਜੇ ਪਾਸੇ ਇੱਥੋਂ ਦੇ ਡੀਸੀ, ਇੱਥੋਂ ਦੇ ਏਡੀਸੀ, ਇੱਥੋਂ ਦੇ ਬੀਡੀਓ, ਉਹਨਾਂ ਨਾਲ ਟੱਕਰਾ ਹੋਣਾ, ਕਿਉਂਕਿ ਜਿਹੜਾ ਮਾੜਾ ਮੋੜ ਕੰਮ ਇੱਥੇ ਬਚਦਾ ਹੈ, ਜਾਣੀ ਉਹ ਆਪਦੇ ਚਹੇਤਿਆਂ ਨੂੰ ਉਸ ਤਰ੍ਹਾਂ ਦਿੱਤਾ ਜਾਂਦਾ ਕਿ ਇੱਥੇ ਜੰਗਲਾਤ ਵਾਲੇ ਪਾਸਿਓਂ ਜਾਣੀ ਉਹਨਾਂ ਨੂੰ ਇੱਕ ਟ੍ਰੇਨਿੰਗ ਦੇ ਕੇ ਉਹ ਲੰਮਾ ਸਮਾਂ ਉਹੀ ਬੰਦੇ ਲਾਏ ਜਾਂਦੇ ਆ, ਤੇ ਜਿਹੜੇ ਉੱਥੇ ਬੰਦੇ ਕੰਮ ਕਰਨ ਵਾਲੇ ਆ, ਕੰਮ ਕਰਾਉਣ ਵਾਲੇ ਆ, ਜਿਨ੍ਹਾਂ ਨੂੰ ਇਹ ਕਹਿੰਦੇ ਕਿ ਇਹਨਾਂ ਨੂੰ ਅਸੀਂ ਟ੍ਰੇਨਿੰਗ ਦਿੱਤੀ ਹੋਈ ਹੈ, ਉਹ ਲੋਕਾਂ ਦੇ ਕਾਰਡ ਲੈ ਲੈ ਕੇ ਜਾਣੀ ਆਪਣੀਆਂ ਦਿਹਾੜੀਆਂ ਪਾ ਰਹੇ ਆ। ਇਸ ਕਰਕੇ ਉਹਨਾਂ ਨਾਲ ਹਿੱਸਾ ਪੱਤੀ ਕੀਤਾ ਜਾਂਦਾ ਹੈ ਤੇ ਉਹਦੇ ਵਿੱਚ ਜਾਣੀ ਇੱਥੋਂ ਦੇ ਜੰਗਲਾਤ ਮਹਿਕਮੇ ਦੀ, ਇਹਨਾਂ ਦੀ ਸਾਰਿਆਂ ਦੀ ਰਲੀ ਭੁਗਤ ਆ। ਇਸ ਕਰਕੇ ਜਿਹੜਾ ਬਚਿਆ ਹੋਇਆ ਕੰਮ ਹੈ, ਉਹਦੇ ਵਾਸਤੇ ਲੜਾਈ ਵੀ ਦੇਣੀ ਪੈਣੀ ਆ, ਤੇ ਜਿਹੜਾ ਸਰਕਾਰ ਨੇ ਕੰਮ ਬੰਦ ਕਰ ਦਿੱਤਾ, ਉਹਦੇ ਵਾਸਤੇ ਲੜਾਈ ਵੀ ਦੇਣੀ ਪੈਣੀ ਆ। ਇਸ ਕਰਕੇ ਭਰਾਵੋ, ਜਿੱਥੇ ਕਿਸਾਨ ਜਥੇਬੰਦੀਆਂ ਨੇ ਆਪਣੇ ਪ੍ਰੋਗਰਾਮ ਮੁਲਤਵੀ ਕੀਤੇ ਹੈ, ਕਿਉਂਕਿ ਹੜ੍ਹਾਂ ਦੀ ਬਹੁਤ ਵੱਡੀ ਮਾਰ ਪਈ ਹੋਈ ਹੈ, ਉਹਨਾਂ ਮਜ਼ਦੂਰਾਂ ਕਿਸਾਨਾਂ ਦੀ ਖਾਤਰ ਜਿੱਥੇ ਜਿੱਥੇ ਕੋਈ ਕੁਝ ਕਰ ਸਕਦਾ ਹੈ, ਜਾਣੀ ਉੱਥੇ ਹੀ ਆਪਣੇ ਵੀ ਮਜ਼ਦੂਰ ਮੋਰਚੇ ਦੀਆਂ ਜਥੇਬੰਦੀਆਂ ਨੇ ਆਪਣੇ ਪ੍ਰੋਗਰਾਮ ਉਹ ਕੈਂਸਲ ਕੀਤੇ ਹੋਏ ਹੈ ਕਿ ਭਗਵੰਤ ਮਾਨ ਸਰਕਾਰ ਦੇ ਜਾਣੀ ਬਾੜ 'ਚ ਜਾਣਾ ਸੀ ਸੰਗਰੂਰ ਅੱਠ ਜਥੇਬੰਦੀਆਂ ਵੱਲੋਂ, ਜਾਣੀ ਉੱਥੇ ਵੱਡਾ ਇਕੱਠ ਕਰਨਾ ਸੀਗਾ, ਇਸ ਕਰਕੇ ਉਹ ਪ੍ਰੋਗਰਾਮ ਕੈਂਸਲ ਕੀਤਾ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚੇ ਵੱਲੋਂ, ਜਿਹੜਾ ਖੇਤ ਮਜ਼ਦੂਰ ਜਥੇਬੰਦੀਆਂ ਦਾ ਮੋਰਚਾ ਬਣਿਆ ਹੋਇਆ ਹੈ, ਉਹਦੇ ਵੱਲੋਂ ਇਹ ਸੱਦਾ ਆਉਣਾ ਹੈ ਤੇ ਭਗਵੰਤ ਮਾਨ ਦੀ ਧਰਨ ਟਿਕਾਣੇ ਲੈ ਕੇ ਆਉਣੀ ਆ ਲੋਕਾਂ ਨੇ। ਇਸ ਕਰਕੇ ਦਸਤ ਪੰਜਾ ਪੈਣਾ ਹੈ ਤੇ 30 ਤਰੀਕ ਨੂੰ ਮਤਲਬ ਸੋਚਾਂਗੇ ਇਹ ਗੱਲ ਕਿ ਸ਼ਾਇਦ 30 ਤਰੀਕ ਤੱਕ ਇੱਥੇ ਲੋਕਲ ਜਥੇਬੰਦੀਆਂ ਵੀ ਇਹ ਸੱਦਾ ਦੇਵਾਂਗੇ, ਐਸ ਡੀਸੀ ਦਫ਼ਤਰ ਦੇ ਬਾਹਰ ਦੇ ਵਿੱਚ ਲਾ ਮਿਸਾਲ ਇਕੱਠ ਕਰਾਂਗੇ। ਤੇ ਜੇ ਇਹ ਕੰਮ ਨਹੀਂ ਦਿੱਤਾ, ਜੇ ਕੰਮ ਦੇ ਸੋਮੇ ਨਹੀਂ ਖੋਲ੍ਹੇ, ਜੇ ਮਜ਼ਦੂਰਾਂ ਦੀ ਗੱਲ ਨਹੀਂ ਸੁਣੀ, ਤਾਂ ਫੇਰ ਭਰਾਵੋ ਭੁੱਖੇ ਮਰਨ ਨਾਲੋਂ ਆਹ ਸੜਕਾਂ ਤੇ ਉਤਰਨਾ 100 ਗੁਣੇ ਚੰਗਾ ਹੈਗਾ। ਇਸ ਕਰਕੇ ਜਾਵਾਂਗੇ ਲੋਕਾਂ ਦੇ ਵਿੱਚ, ਲਾਮਬੰਦੀ ਕਰਾਂਗੇ। ਉਹ 30 ਵਾਲਾ ਪ੍ਰੋਗਰਾਮ ਜੇ ਸਾਡਾ ਜਥੇਬੰਦੀਆਂ ਦਾ ਮਤਲਬ ਫੈਸਲਾ ਹੁੰਦਾ 30 ਤੱਕ, ਤਾਂ ਉਸ ਪ੍ਰੋਗਰਾਮ ਦੇ ਉੱਤੇ ਵੱਡੇ ਇਕੱਠ ਕਰਾਂਗੇ ਤੇ ਡੀਸੀ ਦਫ਼ਤਰ ਦੇ ਉੱਤੇ ਲਾ ਮਿਸਾਲ ਇਕੱਠ ਕਰਾਂਗੇ। ਇਸ ਕਰਕੇ ਉਹ ਫੈਸਲੇ ਆ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਸਾਥੀ ਗੋਰਾ ਸਿੰਘ ਪਿਪਲੀ।